ਤੇ ਹਾਲਾਤ ਵੇਖ ਲਓ ਗਰਮੀ ਨਾਲ ਕੀ ਹੋਇਆ ਪਿਆ, ਪਸੀਨੋ ਪਸੀਨ ਹੋਏ ਪਏ ਆਂ। ਤੇ ਚਾਚਾ ਵੀ ਥੋੜ੍ਹੇ ਜਿਹੇ ਪੱਠੇ ਵੱਢ ਕੇ ਚਲ ਗਿਆ ਤੇ ਬਾਕੀ ਪੱਠੇ ਆਪ ਵੀ ਵੱਢਣੇ ਪਏ ਨੇ। ਤੇ ਪਸੀਨੋ ਪਸੀਨ ਹੋਏ ਪਏ ਆਂ। ਆਹ ਵੇਖੋ, ਬਾਹਵਾਂ ਵੇਖੋ ਇੱਧਰ। ਤੇ ਗਰਮੀ ਬੜੀ ਏ, ਘੁੰਮਾ ਬਹੁਤ ਜ਼ਿਆਦਾ ਲੱਗਾ ਹੋਇਆ ਅੱਜ। ਯਾਰ ਨਾ ਮੁਰਗੇ, ਆਪਾਂ ਖਾਣੀ ਮੁਰਗੀ ਯਾਰ। ਚਾਚਾ, ਕੀ ਹੋ ਗਿਆ ਜੀ? ਕਿਉਂ ਟੈਨਸ਼ਨ ਲੈ ਗਿਆ? ਮੁਰਗੀ ਖਾਵਾਂਗੇ ਆਪਾਂ। ਜੋੜ, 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 ਜੋੜ। ਇਹ ਕੱਟਾ ਸਾਰੀ ਦਿਹਾੜੀ ਇੱਥੇ ਰਹਿਣਾ ਲੱਗਦਾ।
ਹਾਂ।
ਜੋੜੋ ਯਾਰ, ਸੁੱਟੀਏ ਮਗਰ।
ਚੱਲ, ਇਹਨੇ ਕੋਈ ਪਾਏ ਨੇ।
ਅਸਲਾਮ ਅਲੈਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ। ਜੀ ਆਇਆਂ ਨੂੰ ਆਖਦੇ ਆਪਾਂ ਕਰਦੇ ਆਂ ਅੱਜ ਦਾ ਨਵਾਂ ਵਲੌਗ ਸ਼ੁਰੂ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਹੋਊਗੀ, ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ। ਸੋ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ। ਲਓ ਜੀ, ਪੱਠੇ ਪਾਉਣ ਦਾ ਟਾਈਮ ਹੋ ਗਿਆ। ਸਵੇਰੇ ਸਵੇਰੇ ਤੂੜੀ ਲਿਆਉਂਦੇ ਆਂ। ਚੱਲ ਲਿਆ, ਖੋਲ੍ਹ ਦਿੰਨੇ ਬਲੋਕਰ, ਬਰੋਕਰ ਖੋਲ੍ਹ ਦਿੰਨੇ ਆਂ। ਚੱਲ, ਚੱਲ, ਚੱਲ।
ਤੂੜੀ ਖੋਲੀ ਜਾਈ ਦਿਆ।
ਟੁਰ, ਖੋਲ੍ਹ ਦਿੰਨੇ ਆਂ। ਅੱਛਾ, ਮੈਂ ਪੰਡਾ ਖੋਲੀ ਜਾਵਾਂ? ਤੇ ਲਿਆ ਮਿੰਟ ਮਾਰ ਪੰਡਾ ਲਿਆ, ਪੱਠੇ ਪਾਈਏ ਯਾਰ। ਯਾਰ ਨਾ ਮੁਰਗੇ, ਆਪਾਂ ਖਾਣੀ ਮੁਰਗੀ ਯਾਰ। ਚਾਚਾ, ਕੀ ਹੋ ਗਿਆ ਜੀ? ਕਿਉਂ ਟੈਨਸ਼ਨ ਲੈ ਗਿਆ? ਮੁਰਗੀ ਖਾਵਾਂਗੇ ਆਪਾਂ। ਜੋੜ, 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 ਜੋੜ। ਇਹ ਕੱਟਾ ਸਾਰੀ ਦਿਹਾੜੀ ਇੱਥੇ ਰਹਿਣਾ ਲੱਗਦਾ।
ਹਾਂ।
ਜੋੜੋ ਯਾਰ, ਸੁੱਟੀਏ ਮਗਰ।
ਚੱਲ, ਇਹਨੇ ਕੋਈ ਪਾਏ ਨੇ, ਕੋਲ ਪਾ।
ਹੋਈਏ ਵੇਹਲੇ ਵੇਹਲੇ, ਪਸੀਨੋ ਪਸੀਨ ਹੋਏ ਪਏ ਸੁਬਹ ਸੁਬਹ। ਇਹ ਹਾਲ ਹੈ ਗਰਮੀ ਦਾ ਅੱਜ। ਲੈ ਆਓ।
ਤੇ ਹੁਣ ਇਹ ਯਾ ਖਾਂਦੀਆਂ ਜਾਵਣ ਤੰਦੇ ਵੇਹਲੇ ਹੋ ਲਾ ਦੋ।
ਚਲ। ਲੈ ਜਾ, ਲੈ ਜਾ ਖਿੱਚ। ਇੱਕ ਪਾਣਾ ਕਿ ਦੋ? ਲੈ ਜਾ। ਖਲੋ ਜੋ। ਚੱਲ, ਚੱਲ, ਚੱਲ ਪਰਾਂ ਨੂੰ। ਅੰਦਰ ਚਲੋ, ਅੰਦਰ। ਲਓ ਜੀ, ਦੋ ਮਗਰੇ ਪੈ ਗਏ ਨੇ ਅੰਦਰ ਵੀ। ਇਹ ਹੁਣ ਖਾਣਗੀਆਂ ਪੱਠੇ। ਲਓ ਜੀ, ਅੰਦਰ ਵੀ ਪੱਠੇ ਪੈ ਗਏ ਨੇ ਤੇ ਜਿਹੜਾ ਆਪਣਾ ਕੰਮ ਉਹ ਨਿਬੇੜ ਲਈਏ ਤੇ ਫਿਰ ਆਪਾਂ ਮਿਲਾਂਗੇ 2 ਵਜੇ। ਲਓ ਜੀ, ਟਾਈਮ ਹੋ ਗਿਆ ਸਾਡਾ ਚੁਆਈ ਦਾ। ਭਾਂਡੇ ਭੁੰਡੇ ਰੱਖਣ ਲੱਗੇ ਆਂ। ਦੁਪਹਿਰ ਦਾ ਨਹੀਂ ਸੀ ਬਣਾ ਸਕਿਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ, ਤਾਂ ਕਰਕੇ ਦੁਪਹਿਰੇ ਨਹੀਂ ਬਣਾ ਸਕਿਆ। ਮੱਝਾਂ ਹਟਾ ਤੀਆਂ ਨੇ ਤੇ ਹੁਣ ਕਰਾਂਗੇ ਸ਼ੁਰੂ ਚੁਆਈ। ਗਰਮੀ ਬਹੁਤ ਜ਼ਿਆਦਾ ਹੈਗੀ ਐ ਇਸ ਟਾਈਮ, ਤਕਰੀਬਨ 4 ਦਾ ਟਾਈਮ ਹੋ ਗਿਆ ਤੇ ਗਰਮੀ ਬਹੁਤ ਜ਼ਿਆਦਾ। ਤੇ ਦੁੱਧ ਦੀ ਵਜ੍ਹਾ ਤੋਂ ਸਾਨੂੰ ਜਿਹੜੇ ਨਾ ਟਾਈਮ ਨਾਲ ਚੁਆਈ ਕਰਨੀ ਪੈਂਦੀ। ਤੇ ਹੁਣ ਅੱਗੇ ਦੁੱਧੀ ਵੀ ਆਉਣ ਵਾਲਾ। ਜੀ ਆ ਗਏ ਆਂ ਪੱਠਿਆਂ ਟੱਕ ਦੇ ਵਿੱਚ ਤੇ ਪੱਠੇ ਵੱਢਣ ਨੇ। ਚਾਚਾ ਗਿਆ ਉੱਧਰ ਪੱਠੇ ਵੱਢਣ ਚਾਚੇ ਹੋਰਾਂ ਨੂੰ, ਤੇ ਆਪਣੀ ਲੱਗ ਗਈ ਡਿਊਟੀ ਕਿ ਵੱਢ ਪੱਠੇ ਹੁਣ ਤੂੰ। ਤੇ ਗਰਮੀ ਵੀ ਬੜੀ, ਘੁੰਮਾ ਲੱਗਾ ਪੂਰਾ ਤੇ ਵੱਢਣ ਲੱਗੇ ਹੁਣ ਪੱਠੇ ਤੇ ਵੱਢ ਲੈਨੇ ਆਂ ਪਹਿਲੇ, ਤੇ ਫਿਰ ਚਾਚਾ ਵੀ ਆ ਜਾਂਦਾ, ਫਿਰ ਆਪਣੇ ਨਾਲ ਵਢਾਏਗਾ ਉਹ। ਲਓ ਜੀ, ਤਕਰੀਬਨ ਪੱਠੇ ਨਾ ਅੱਧੇ ਨਾਲੋਂ ਜ਼ਿਆਦਾ ਹੀ ਵੱਢ ਲਏ ਨੇ ਤੇ ਹਾਲਾਤ ਵੇਖ ਲਓ ਗਰਮੀ ਨਾਲ ਕੀ ਹੋਇਆ ਪਿਆ, ਪਸੀਨੋ ਪਸੀਨ ਹੋਏ ਪਏ ਆਂ। ਤੇ ਚਾਚਾ ਵੀ ਥੋੜ੍ਹੇ ਜਿਹੇ ਪੱਠੇ ਵੱਢ ਕੇ ਚਲ ਗਿਆ ਤੇ ਬਾਕੀ ਪੱਠੇ ਆਪ ਵੀ ਵੱਢਣੇ ਪਏ ਨੇ ਤੇ ਪਸੀਨੋ ਪਸੀਨ ਹੋਏ ਪਏ ਆਂ। ਆਹ ਵੇਖੋ, ਬਾਹਵਾਂ ਵੇਖੋ ਇੱਧਰ। ਤੇ ਗਰਮੀ ਬੜੀ ਐ, ਘੁੰਮਾ ਬਹੁਤ ਜ਼ਿਆਦਾ ਲੱਗਾ ਹੋਇਆ ਅੱਜ। ਤੇ ਵਲੌਗ ਵੀ ਇੰਨਾ ਨਹੀਂ ਬਣ ਸਕਿਆ ਆਪਣੇ ਕੋਲ ਅੱਜ, ਤੇ ਜਿੰਨਾ ਕੁ ਵੀ ਬਣਿਆ ਉਹ ਤੁਹਾਡੇ ਨਾਲ ਉਹ ਵੀ ਸਾਂਝਾ ਕੀਤਾ। ਤੇ ਬਾਕੀ ਜਿਹੜਾ ਹੁਣ ਭਰਾ ਪੱਠੇ ਲੱਦਦਾ, ਪਤਾ ਨਹੀਂ ਆਉਂਦਾ ਕਿ ਨਹੀਂ ਆਉਂਦਾ, ਘੋੜਾ ਮਾਰਨ ਡਿਆ ਉੱਧਰ। ਡੰਗਰ ਡੁੰਗਰ ਉਹਨੇ ਬੰਨ੍ਹ ਲਏ ਨੇ, ਠੀਕ ਐ। ਉਹ ਇੱਧਰ ਆਉਂਦਾ ਤਾਂ ਹੋ ਸਕਦਾ ਪੱਠੇ ਲੱਦੀਏ। ਤੇ ਯਕੀਨ ਮੰਨੋ, ਬਹੁਤ ਜ਼ਿਆਦਾ ਕੰਮ ਔਖਾ ਹੋਇਆ ਪਿਆ ਅੱਜ ਤਾਂ। ਚਲੋ ਫਿਰ ਵੀ ਕੋਈ ਨਹੀਂ, ਅੱਲਾ ਪਾਕ ਹੋਰ ਬਰਕਤ ਕਰੇ ਕਿ ਜਿਹੜਾ ਮੌਸਮ ਹੋਵੇ ਸੈੱਟ। ਤੇ ਬਕਾਇਆ ਬੰਦੇ ਨੂੰ ਸ਼ੁਕਰ ਹੀ ਕਰਨਾ ਚਾਹੀਦਾ ਹਰ ਪਾਸੇ ਹੀ। ਵਿਊ ਵੇਖੋ ਤੁਸੀਂ, ਸੂਰਜ ਵੀ ਗਰੂਬ ਹੋ ਗਿਆ। ਤੇ ਭਰਾ ਆਉਂਦਾ ਤੇ ਉਨੀ ਚਿਰ ਆਪਾਂ ਜਿਹੜੇ ਰਹਿ ਗਏ ਉਹ ਵੱਢ ਲੈਨੇ ਆਂ, ਮੁੜ ਕੇ ਫਿਰ ਵਲੌਗ the and we ਕਰਾਂਗੇ। ਲਓ ਜੀ, ਭਰਾ ਨੇ ਆਵਾਜ਼ ਮਾਰ ਲਈ ਕਿ ਆ ਜਾ, ਗਰਮੀ ਬੜੀ, ਸੁਬਹ ਵੱਢ ਲਾਂਗੇ। ਤੇ ਚਾਚਾ ਵੀ ਚਲ ਗਿਆ ਨਾ, ਤੁਹਾਨੂੰ ਪਤਾ। ਤੇ ਆਪਾਂ ਜਿਹੜਾ ਨਾ ਹੁਣ ਇਨਸ਼ਾਅੱਲਾ ਕੱਲ੍ਹ ਨਵਾਂ ਵਲੌਗ ਜਿਹੜਾ ਸ਼ੁਰੂ ਕਰਾਂਗੇ, ਉਮੀਦ ਕਰਾਂਗੇ ਅੱਛੇ ਤਰੀਕੇ ਨਾਲ ਉਹਨੂੰ ਕੰਟੀਨਿਊ ਕਰੀਏ ਅੱਗੇ। ਤੇ ਅੱਜ ਦਾ ਵਲੌਗ ਆਪਾਂ ਕਰਦੇ ਆਂ ਇੱਥੇ ਐਂਡ। ਤੇ ਆਪਦਾ ਬਹੁਤ ਸਾਰਾ ਰੱਖਿਓ ਖਿਆਲ, ਤੇ ਆਪਾਂ ਮਿਲਦੇ ਆਂ ਇੱਕ ਨਵੇਂ ਵਲੌਗ 'ਚ।